ਅੰਮ੍ਰਿਤਸਰ ਵਿਖੇ ਤਰਨਤਾਰਨ ਰੋਡ ਕੋਟ ਮੀਤ ਸਿੰਘ 'ਚ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਅਹਿਮ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਅਖਬਾਰਾਂ ਤੇ ਚੈਨਲਾਂ ਦੇ ਪੱਤਰਕਾਰਾਂ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਪੱਤਰਕਾਰਾਂ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਮੀਟਿੰਗ ਵਿੱਚ ਫੀਲਡ ਵਿੱਚ ਕੰਮ ਕਰ ਰਹੇ ਪੱਤਰਕਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਵਿਚਾਰ ਵਟਾਂਦਰਾ ਵੀ ਕੀਤਾ ਗਿਆ ਅਤੇ ਸਰਬਸਹਿਮਤੀ ਨਾਲ ਪੰਜਵੀਂ ਵਾਰ ਰਾਜੇਸ਼ ਕੌਂਡਲ ਜੀ ਨੂੰ ਜ਼ਿਲ੍ਹਾ ਪ੍ਰਧਾਨ ਦੇ ਅਹੁਦੇ ਨਾਲ ਨਿਵਾਜਿਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੇ ਆਲ ਇੰਡੀਆ ਪ੍ਰਧਾਨ ਸੰਜੀਵ ਪੁੰਜ ਨੇ ਭਰੋਸਾ ਦਿਵਾਇਆ ਕਿ ਐਸੋਸੀਏਸ਼ਨ 24 ਘੰਟੇ ਪੱਤਰਕਾਰਾਂ ਦੀਆਂ ਮੁਸ਼ਕਲਾਂ ਸੁਣਨ ਵਿੱਚ ਹਾਜ਼ਰ ਹੈ ਅਤੇ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਟਾਨ ਵਾਂਗੂ ਖੜ੍ਹੀ ਹੈ। ਇਸ ਮੌਕੇ ਤੇ ਮੁਕੇਸ਼ ਬੇਦੀ, ਅਵਤਾਰ ਸਿੰਘ, ਹਰਸ਼ ਪੁੰਜ, ਹਰਨੀਤ ਸਿੰਘ, ਹਰਜੀਤ ਸਿੰਘ, ਸੰਜੇ ਕਪੂਰ, ਮੋਨੂ ਆਦਿ ਹਾਜ਼ਰ ਸਨ। ਧੰਨਵਾਦ।
ਨਮਸਕਾਰ, ਮੇਰਾ ਨਾਮ ਰਾਜੇਸ਼ ਕੌਂਡਲ, ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਤੋਂ ਸ਼ਹਿਰੀ ਪ੍ਰਧਾਨ ਦਾ ਅਹੁਦਾ। ਅੱਜ ਮੈਂ ਬਹੁਤ ਸ਼ੁਕਰਗੁਜ਼ਾਰ ਸਾਡੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੇ ਸਾਰੇ ਮੈਂਬਰਸ ਔਰ ਖਾਸ ਕਰ ਸਾਡੇ ਰਾਸ਼ਟਰੀ ਪ੍ਰਧਾਨ ਸੰਜੀਵ ਪੁੰਜ ਸਾਹਿਬ, ਜਿਨ੍ਹਾਂ ਨੇ ਮਤਲਬ ਅੱਜ ਮੈਨੂੰ ਪੰਜਵੀਂ ਵਾਰ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਜਿਹੜਾ ਉਹ ਦੁਬਾਰਾ ਦਿੱਤਾ ਗਿਆ ਪੰਜਵੀਂ ਵਾਰ ਤੋਂ। ਮੈਂ ਬਹੁਤ ਹੀ ਸ਼ੁਕਰਗੁਜ਼ਾਰ। ਜਿਸ ਸੋਚ ਨੂੰ ਸੋਚਦੇ ਹੋਏ ਸਾਰੇ ਮੈਂਬਰਸ ਨੇ ਮੈਨੂੰ ਇਹ ਅਹੁਦਾ ਦਿੱਤਾ, ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਦੇ ਸਾਰਿਆਂ ਦੇ ਜੋ ਉਹਨਾਂ ਨੇ ਮੇਰੇ ਤੋਂ ਉਮੀਦ ਰੱਖੀ ਹੈ, ਉਸ ਉਮੀਦ ਤੇ ਖਰਾ ਉਤਰਾਂ ਔਰ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਚੜ੍ਹਦੀ ਕਲਾ ਦੇ ਵਾਸਤੇ ਮੈਂ ਹਮੇਸ਼ਾ ਤਤਪਰ ਰਵਾਂ ਔਰ ਹਮੇਸ਼ਾ ਦਿਨ ਰਾਤ ਪ੍ਰੈਸ ਸੰਘਰਸ਼ ਦੇ ਵਾਸਤੇ ਮੈਂ ਕੰਮ ਕਰ ਸਕਾਂ।
ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਇੱਕ ਅਹਿਮ ਮੀਟਿੰਗ ਬੁਲਾਈ ਗਈ ਹੈ। ਇਹਦੇ ਵਿੱਚ ਮੀਟਿੰਗ ਦੇ ਅਸੀਂ ਅੱਜ ਇੱਕ ਸਾਲਾਨਾ ਪ੍ਰੋਗਰਾਮ ਕਰਾਉਣ ਜਾ ਰਹੇ ਹਾਂ, ਉਹਦਾ ਅਸੀਂ ਇੱਕ ਡਿਸੀਜਨ ਲਿਆ ਹੈ, ਜੋ ਕਿ ਪੰਜਾਬ ਪੱਧਰ ਤੇ ਇਹ ਪ੍ਰੋਗਰਾਮ ਕਰਵਾਇਆ ਜਾਏਗਾ। ਇਹਦੇ ਵਿੱਚ ਪੰਜਾਬ ਪੱਧਰ ਦੇ ਪ੍ਰੋਗਰਾਮ ਦੇ ਵਿੱਚ ਪੰਜਾਬ ਬੋਡੀ ਦੇ ਜਿੰਨੇ ਵੀ ਸਾਡੇ ਯੂਨੀਅਨ ਨਾਲ ਬੰਦੇ ਜੁੜੇ ਨੇ ਪੱਤਰਕਾਰ, ਉਹ ਸਾਰੇ ਸ਼ਾਮਲ ਹੋਣਗੇ। ਔਰ ਇਸ ਦੇ ਨਾਲ ਹੀ ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਇਸ ਮੀਟਿੰਗ ਵਿੱਚ ਜ਼ਿਲ੍ਹਾ ਪ੍ਰਧਾਨ ਦੀ ਚੋਣ ਕਰਵਾਈ ਗਈ, ਜਿਹਦੇ ਵਿੱਚ ਅੱਜ ਪੰਜਵੀਂ ਵਾਰ ਸਾਡੇ ਸ਼੍ਰੀ ਰਾਜੇਸ਼ ਕੌਂਡਲ ਜੀ ਜ਼ਿਲ੍ਹਾ ਪ੍ਰਧਾਨ ਚੁਣੇ ਗਏ ਨੇ, ਜਿਨ੍ਹਾਂ ਨੂੰ ਸਰਬਸੰਮਤੀ ਨਾਲ ਜਿਹੜਾ ਵਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਤੇ ਇਹਦੇ ਵਿੱਚ ਸਾਰੇ ਪੱਤਰਕਾਰਾਂ ਦੀ ਖੁਸ਼ੀ ਸੀਗੀ, ਸਾਰਿਆਂ ਨੇ ਇਸ ਮੀਟਿੰਗ ਵਿੱਚ ਉਹਨਾਂ ਨੂੰ ਚੁਣ ਲਿਆ ਹੈ। ਤੇ ਇਹਦੇ ਨਾਲ ਨਾਲ ਹੀ ਮੈਂ ਜਿੰਨੇ ਵੀ ਸਾਡੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੇ ਮੈਂਬਰ ਨੇ, ਤਾਂ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਜਦੋਂ ਵੀ ਕਦੀ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਕੋਈ ਸਮੱਸਿਆ ਦਰਪੇਸ਼ ਮੁਸ਼ਕਲ ਆਉਂਦੀ ਹੈ, ਤੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਇਆ ਕਰੋ। ਤਾਂ ਕਦੀ ਵੀ ਸਾਨੂੰ ਆਪ ਨੂੰ ਵੀ ਕੋਈ ਸਮੱਸਿਆ ਆ ਸਕਦੀ ਹੈ। ਜੇਕਰ ਅਸੀਂ ਕਿਸੇ ਦੀ ਮਦਦ ਵਾਸਤੇ ਅੱਗੇ ਵਧਾਂਗੇ, ਤਾਂ ਹੀ ਸਾਡੀ ਮਦਦ ਵਾਸਤੇ ਕੋਈ ਸਾਡੇ ਨਾਲ ਖੜ੍ਹਾ ਹੋਵੇਗਾ। ਇਹਦੇ ਨਾਲ ਨਾਲ ਹੀ ਅੱਜ ਮੈਂ ਗੱਲ ਕਰਦਾ ਕਿ ਜੋ ਅੱਜ ਜ਼ਿਲ੍ਹੇ ਦੇ ਵਿੱਚ ਜਿਸ ਤਰ੍ਹਾਂ ਕ੍ਰਾਈਮ ਵੱਧ ਰਿਹਾ ਹੈ ਤੇ ਜਿਹੜੇ ਸਾਡੇ ਪੱਤਰਕਾਰ ਸਾਥੀ ਨੇ, ਖਬਰਾਂ ਦੀ ਕਵਰੇਜ ਵਾਸਤੇ ਜਾਂਦੇ ਨੇ, ਤਾਂ ਉਹਨਾਂ ਨੂੰ ਵੀ ਆਪਣਾ ਥੋੜਾ ਸੁਰੱਖਿਆ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕਵਰੇਜ ਦੌਰਾਨ ਕੋਈ ਤੁਹਾਨੂੰ ਕੋਈ ਜਾਨੀ ਨੁਕਸਾਨ ਜਾਂ ਤੁਹਾਡਾ ਕੋਈ ਮਾਲੀ ਨੁਕਸਾਨ ਨਾ ਹੋਵੇ ਤੇ ਬੜੇ ਢੰਗ ਨਾਲ ਅਸੀਂ ਜਿਹੜੀ ਹੈ ਕਵਰੇਜ ਕਰਨੀ ਹੈ। ਤੇ ਇਸ ਦੇ ਨਾਲ ਨਾਲ ਹੀ ਪ੍ਰਸ਼ਾਸਨ ਨੂੰ ਵੀ ਅਪੀਲ ਕਰਦਾ ਕਿ ਪੱਤਰਕਾਰਾਂ ਨੂੰ ਕਵਰੇਜ ਵਿੱਚ ਜਿਹੜਾ ਵਾ ਫੀਲਡ ਵਿੱਚ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ ਤੇ ਉਹਨਾਂ ਦਾ ਜਿਹੜਾ ਸਹਿਯੋਗ ਕੀਤਾ ਜਾਵੇ। ਧੰਨਵਾਦ।